ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿ ਰੀਓ ਨੂੰ ਧਾਂਸਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਸੀ, ਜਿਹਨੂੰ ਖਾਂਸੀ ਵੀ ਕਹਿ ਦਿੰਦੇ ਆਪਾਂ। ਇਹ ਰਾਤ ਦੀ ਇੰਨੀ ਇਹਨੂੰ ਦਿੱਕਤ ਆਈ ਤੇ ਇਹਨੇ ਖੰਘ ਖੰਘ ਕੇ ਨਾ ਆਪਣਾ ਗਲਾ ਖਰਾਬ ਕਰ ਲਿਆ ਸੀਗਾ ਤੇ ਉਹਦੇ ਵਿੱਚ ਨਾ ਛਾਲੇ ਹੋ ਗਏ ਸੀਗੇ। ਤੇ ਐਤਵਾਰ ਹੋਣ ਕਰਕੇ ਸਰਕਾਰੀ ਹਸਪੀਟਲ ਬੰਦ ਸੀ ਤੇ ਮੈਂ ਇੱਕ ਇੰਜੈਕਸ਼ਨ ਇਹਦੇ ਵੈਸੇ ਲਵਾ ਦਿੱਤਾ ਸੀ, ਉਹਦੇ ਨਾਲ 60-70% ਠੀਕ ਹੋ ਗਿਆ ਸੀ ਇਹ। ਤੇ ਫਿਰ ਮੈਂ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਿਆ ਤੇ ਉੱਥੋਂ ਮੈਂ ਡਾਕਟਰ ਦੀ ਸਲਾਹ ਲੈ ਕੇ ਤੇ ਇਹਨੂੰ ਦੁਬਾਰੇ ਗੱਡੀ ਦੇ ਵਿੱਚ ਬਿਠਾਇਆ, ਕਿਉਂਕਿ ਜਾਨਵਰ ਹੁੰਦੇ ਨਾ, ਇਹ ਵਿਚਾਰੇ ਬੋਲ ਤਾਂ ਸਕਦੇ ਨਹੀਂ ਹੁੰਦੇ, ਆਪਾਂ ਨੂੰ ਖੁਦ ਨੂੰ ਇਹਨਾਂ ਦੀ ਤਕਲੀਫਾਂ ਸਮਝਣੀਆਂ ਪੈਂਦੀਆਂ। ਤੇ ਫਿਰ ਮੈਂ ਡਾਕਟਰ ਦੀ ਸਲਾਹ ਨਾਲ ਉੱਥੋਂ ਕੁਛ ਕੁ ਮੈਡੀਸਨ ਲਈ ਤੇ ਮੈਡੀਸਨ ਲੈ ਕੇ ਮੈਂ ਘਰ ਆਇਆ ਤੇ ਇਹਨੂੰ ਚਮਚੇ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨੇ ਚੱਟਿਆ ਥੋੜ੍ਹਾ ਜਿਹਾ ਚਮਚੇ 'ਚ ਤੇ ਇਹਨੂੰ ਕੌੜੀ ਲੱਗੀ। ਫਿਰ ਮੈਂ ਇੱਕ ਹੋਰ ਸਕੀਮ ਲਾਈ ਤੇ ਮੈਂ ਇਹਦੇ ਖੁਰਕ ਜਿਹੀ ਕੀਤੀ, ਖੁਰਕ ਨਾਲ ਹੀ ਮੂੰਹ ਜਿਹਾ ਥੋੜ੍ਹਾ ਜਿਹਾ ਅੱਡ ਲੈਂਦਾ, ਪਰ ਇਹਨੂੰ ਧੱਕੇ ਨਾਲ ਹੀ ਦੇਣੀ ਪਈ।